ਜਮਾਂ ਬਿਲਕੁਲ ਰੋਡੇ ਟਾਇਰਾਂ ਨੂੰ ਨਵੇਂ ਬਣਾ ਕੇ ਗੱਡੀਆਂ ਤੇ ਚੜ੍ਹਾ ਕੇ ਵੇਚੀ ਜਾਂਦੇ ਆ। ਉਹ ਟਾਇਰ ਤੁਸੀਂ ਕਿਵੇਂ ਪਛਾਣਨੇ ਆ? ਸਭ ਤੋਂ ਵੱਡਾ ਅੱਜ ਕੱਲ੍ਹ ਸਕੈਮ ਬਣਿਆ ਹੋਇਆ ਗੱਡੀਆਂ ਦੇ ਵਿੱਚ ਵੀ ਮੀਟਰ ਬੈਕ ਕਰ ਦਿੰਦੇ ਆ। ਅਗਰ ਇਹ ਇਦੋਂ ਵੀ ਪਿੱਛੇ ਜਾ ਕੇ ਲੱਗਦੇ ਆ, ਮੰਨ ਲਓ ਕਿ ਇੱਥੇ ਜਾ ਕੇ ਲੱਗਦੇ ਆ, ਤਾਂ ਇਹਦਾ ਮਤਲਬ ਗੱਡੀ ਆ ਜਿਹੜੀ ਉਹ ਜ਼ਿਆਦਾ ਚੱਲੀ ਹੋਈ ਆ, ਉਹ ਗੱਡੀ ਦਾ ਜਿਹੜਾ ਮੀਟਰ ਆ ਉਹ ਬੈਕ ਕੀਤਾ ਹੋਇਆ। ਇਹਨੂੰ ਹੋਰ ਬਰੀਕੀ ਨਾਲ ਚੈੱਕ ਕਰਨ ਲਈ ਤੁਸੀਂ ਇੱਕ ਨੈਪਕਿਨ ਦਾ ਪੇਪਰ ਲੈ ਲਿਓ ਜਾਂ ਵਾਈਟ ਰੰਗ ਦਾ ਕੋਈ ਕੱਪੜਾ ਲੈ ਲਿਓ, ਉਹਨੂੰ ਇੱਥੇ ਲਾ ਦਿਓ। ਸੋ ਇੱਥੇ ਥੋੜ੍ਹਾ ਟਾਈਮ ਲਾਉਣ ਤੋਂ ਬਾਅਦ ਤੁਸੀਂ ਚੈੱਕ ਕਰਿਓ। ਉਸ ਤੋਂ ਬਾਅਦ ਤੁਸੀਂ ਚੈੱਕ ਕਰਨੀ ਆ ਗੱਡੀ ਦੀ ਛੱਤ ਵੀ ਗੱਡੀ ਰੋਲ ਓਵਰ ਤਾਂ ਨਹੀਂ ਹੋਈ, ਮਤਲਬ ਕਿ ਗੱਡੀ ਪਲਟੀ ਤਾਂ ਨਹੀਂ ਹੋਈ। ਹੁਣ ਆਪਾਂ ਚੈੱਕ ਕਰਨਾ ਵੀ ਗੱਡੀ ਪਿੱਛੋਂ ਤਾਂ ਨਹੀਂ ਵੱਜੀ ਹੋਈ। ਉਹ ਚੈੱਕ ਕਰਨ ਲਈ ਤੁਸੀਂ ਡਿੱਗੀ ਖੋਲ੍ਹਣੀ ਆ। ਵਧੀਆ ਹਾਲਤ ਦੀ ਸੈਕਿੰਡ ਹੈਂਡ ਗੱਡੀ ਖਰੀਦਣ ਵਾਸਤੇ ਆਪਾਂ ਐਕਸੀਡੈਂਟ ਗੱਡੀ ਦਾ ਕਿਵੇਂ ਪਤਾ ਲਾ ਸਕਦੇ ਹਾਂ, ਜਾਂ ਗੱਡੀ ਦੇ ਮੀਟਰ ਦੇ ਨਾਲ ਕੋਈ ਛੇੜਛਾੜ ਤਾਂ ਨਹੀਂ ਹੋਈ, ਇਹ ਚੀਜ਼ ਦਾ ਆਪਾਂ ਕਿਵੇਂ ਪਤਾ ਲਾ ਸਕਦੇ ਹਾਂ, ਜਾਂ ਗੱਡੀ ਦੇ ਇੰਜਣ ਦੀ ਹਾਲਤ ਕਿਵੇਂ ਆ। ਇਹ ਤਾਂ ਨਹੀਂ ਹੈਗਾ ਵੀ ਆਪਾਂ ਗੱਡੀ ਲੈ ਲਈਏ ਤੇ ਬਾਅਦ ਦੇ ਵਿੱਚ ਆਪਣੇ ਪੈਸੇ ਉਹ ਇੰਜਣ ਦੀ ਰਿਪੇਅਰ ਤੇ ਲੱਗ ਜਾਣ। ਇਹ ਚੀਜ਼ਾਂ ਆਪਾਂ ਨੂੰ ਪਤਾ ਹੋਣੀਆਂ ਬਹੁਤ ਜ਼ਰੂਰੀ ਨੇ, ਤਾਂ ਹੀ ਆਪਾਂ ਇੱਕ ਵਧੀਆ ਗੱਡੀ ਖਰੀਦ ਸਕਦੇ ਹਾਂ, ਨਹੀਂ ਆਪਾਂ ਕਿਸੇ ਧੋਖੇ ਦਾ ਸ਼ਿਕਾਰ ਵੀ ਹੋ ਸਕਦੇ ਹਾਂ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਇਹਨਾਂ ਸਾਰੀਆਂ ਚੀਜ਼ਾਂ ਬਾਰੇ ਜਾਣਕਾਰੀ ਦਊਂਗਾ। ਸੋ ਵੀਡੀਓ ਐਂਡ ਤੱਕ ਦੇਖਿਓ ਅਤੇ ਇਹਨੂੰ ਅੱਗੇ ਸ਼ੇਅਰ ਕਰ ਦਿਓ। ਸਭ ਤੋਂ ਪਹਿਲਾਂ ਜਿਹੜੀ ਵੀ ਗੱਡੀ ਤੁਸੀਂ ਦੇਖਣੀ ਆ ਉਹਨੂੰ ਧੁੱਪੇ ਖੜ੍ਹਾ ਲੈਣਾ ਤੇ ਉਹਦਾ ਇੱਕ ਰਾਊਂਡ ਲਾਓ ਉੱਤੋਂ ਦੀ, ਤੇ ਉਸ ਤੋਂ ਬਾਅਦ ਤੁਸੀਂ ਧਿਆਨ ਨਾਲ ਦੇਖੋ, ਕਿਉਂਕਿ ਧੁੱਪ ਦੇ ਵਿੱਚ ਜਿਹੜਾ ਵੀ ਇਹਦਾ ਪੱਲਾ ਕੋਈ ਪੇਂਟ ਹੋਊਗਾ ਜਾਂ ਜਿਵੇਂ ਬੋਨਟ ਵਗੈਰਾ ਜਾਂ ਬੰਪਰ ਵਗੈਰਾ, ਜਿਹੜੀ ਵੀ ਚੀਜ਼ ਪੇਂਟ ਆ ਉਹਦਾ ਰੰਗ ਅਲੱਗ ਹੀ ਦਿਸੂਗਾ। ਸੋ ਇਹ ਚੀਜ਼ ਤੁਸੀਂ ਧਿਆਨ ਨਾਲ ਦੇਖਣੀ ਆ। ਵੈਸੇ ਜਿਵੇਂ ਬੰਪਰ ਵਗੈਰਾ ਜਾਂ ਕੋਈ ਇੱਕ ਅੱਧਾ ਪੱਲਾ ਪੇਂਟ ਹੋਵੇ, ਇਹ ਮਾਈਨਰ ਐਕਸੀਡੈਂਟ ਦੇ ਵਿੱਚ ਹੁੰਦਾ, ਇਹਦਾ ਕੋਈ ਐਡਾ ਚੱਕਰ ਨਹੀਂ ਹੁੰਦਾ। ਜ਼ਿਆਦਾਤਰ ਤਾਂ ਆਪਾਂ ਗੱਡੀ ਦਾ ਇੰਜਣ ਵਗੈਰਾ ਦੇਖਣਾ ਹੁੰਦਾ ਤੇ ਜਾਂ ਕੋਈ ਵੱਡਾ ਐਕਸੀਡੈਂਟ ਨਾ ਹੋਇਆ ਹੋਵੇ, ਉਹ ਚੀਜ਼ਾਂ ਦੇਖਣੀਆਂ ਹੁੰਦੀਆਂ। ਪਰ ਫਿਰ ਵੀ ਆਪਾਂ ਨੂੰ ਪਤਾ ਹੋਣਾ ਚਾਹੀਦਾ ਵੀ ਕਿਹੜਾ ਪੱਲਾ ਪੇਂਟ ਆ ਜਾਂ ਗੱਡੀ ਕਿੱਥੋਂ ਵੱਜੀ ਹੋਈ ਆ। ਸੋ ਇਹ ਸਾਰੀਆਂ ਚੀਜ਼ਾਂ ਆਪਾਂ ਨੂੰ ਪਤਾ ਹੋਣੀਆਂ ਜ਼ਰੂਰੀ ਆ। ਜਿਵੇਂ ਤੁਸੀਂ ਕਈ ਵਾਰੀ ਆਪਾਂ ਕੀ ਕਰਦੇ ਹਾਂ, ਗੱਡੀ ਆਪਾਂ ਲਿਸ਼ਕੀ ਪੁਸ਼ਕੀ ਦੇਖ ਲੈਂਦੇ ਹਾਂ, ਅੰਦਰੋਂ ਇੰਟੀਰੀਅਰ ਦੇਖ ਲੈਂਦੇ ਹਾਂ, ਇਹ ਚੀਜ਼ਾਂ ਦੇਖ ਕੇ ਆਪਾਂ ਪੈਸੇ ਲਾ ਦਿੰਦੇ ਹਾਂ, ਪਰ ਗੱਡੀ ਦੇ ਵਿੱਚ ਕੀ ਆ ਆਪਾਂ ਉਹ ਚੀਜ਼ਾਂ ਨਹੀਂ ਦੇਖਦੇ। ਉਸ ਤੋਂ ਬਾਅਦ ਤੁਸੀਂ ਟਾਕੀ ਖੋਲ੍ਹ ਕੇ ਚੰਗੀ ਤਰ੍ਹਾਂ ਆਹ ਚੀਜ਼ਾਂ ਦੇਖਣੀਆਂ ਵੀ ਕਿਤੇ ਵੀ ਕੋਈ ਜੰਗ ਦਾ ਨਿਸ਼ਾਨ ਜਾਂ ਕੋਈ ਹਥੌੜਿਆਂ ਦਾ ਨਿਸ਼ਾਨ ਤਾਂ ਨਹੀਂ। ਸੋ ਤੁਹਾਨੂੰ ਕਲੀਅਰ ਹੋ ਜਾਊਗਾ ਵੀ ਕਿਹੜੀ ਸਾਈਡ ਤੋਂ ਗੱਡੀ ਲੱਗੀ ਹੋਈ ਆ। ਜਿਵੇਂ ਆਹ ਨਟ ਦਾ ਰੰਗ ਰੁੰਗ ਆ, ਸਾਰਾ ਕੁਝ ਦੇਖਣਾ ਤੁਸੀਂ ਧਿਆਨ ਦੇ ਨਾਲ। ਲਓ ਆਪਾਂ ਗੱਡੀ ਦਾ ਬੋਨਟ ਚੱਕ ਲਿਆ ਤੇ ਹੁਣ ਆਪਾਂ ਇੱਥੋਂ ਚੈੱਕ ਕਰਨੀ ਆ ਗੱਡੀ ਫਰੰਟ ਤੋਂ। ਦੇਖੋ ਅਗਰ ਤਾਂ ਇੱਥੋਂ ਇੱਥੋਂ ਤੱਕ ਗੱਡੀ ਜਿਹੜੀ ਲੱਗੀ ਹੋਈ ਆ ਇੱਦੋਂ ਮੂਹਰੇ ਮੂਹਰੇ, ਤਾਂ ਉਹ ਮਾਈਨਰ ਐਕਸੀਡੈਂਟ ਦੇ ਵਿੱਚ ਆ ਜਾਂਦੀ ਆ, ਉਹਦਾ ਕੋਈ ਐਡਾ ਸੀਰੀਅਸ ਤਾਂ ਨਹੀਂ ਹੁੰਦਾ। ਪਰ ਆਪਾਂ ਜਿਹੜਾ ਵੱਡੀ ਗੱਲ ਆਪਾਂ ਦੇਖਣਾ ਵੀ ਇੰਜਣ ਨੂੰ ਨੁਕਸਾਨ ਤਾਂ ਨਹੀਂ ਹੋਇਆ ਐਕਸੀਡੈਂਟ ਦੇ ਨਾਲ, ਗੱਡੀ ਇੰਨੀ ਜ਼ੋਰ ਦੀ ਤਾਂ ਨਹੀਂ ਵੱਜੀ ਹੋਈ ਕਿ ਇੰਜਣ ਨੂੰ ਵੀ ਨੁਕਸਾਨ ਪਹੁੰਚਿਆ ਹੋਵੇ ਜਾਂ ਗੱਡੀ ਜਿਹੜੀ ਮੂਹਰਿਓਂ ਸਾਰੀ ਇੰਨੀ ਡੈਮੇਜ ਹੋਈ ਹੋਵੇ। ਕਈ ਵਾਰੀ ਉਵੇਂ ਹੀ ਗੱਡੀ ਜਿਹੜੀ ਨਵੀਂ ਬਣਾਉਂਦੇ ਆ, ਉਹ ਚੀਜ਼ ਆਪਾਂ ਚੈੱਕ ਕਰਨੀ ਆ। ਉਹਦੇ ਲਈ ਸਭ ਤੋਂ ਪਹਿਲਾਂ ਆਪਾਂ ਕੀ ਦੇਖਣਾ, ਤੁਸੀਂ ਆਹ ਦੇਖੋ ਜਿੰਨੀਆਂ ਇਹਦੀਆਂ ਪਾਈਪਾਂ ਵਗੈਰਾ ਨੇ ਹੈ ਨਾ, ਇਹ ਸਾਰੀਆਂ ਤੁਸੀਂ ਧਿਆਨ ਦੇ ਨਾਲ ਚੈੱਕ ਕਰਨੀਆਂ, ਕਿਉਂਕਿ ਜਦੋਂ ਵੀ ਗੱਡੀ ਫਰੰਟ ਤੋਂ ਵੱਜਦੀ ਆ ਤਾਂ ਜਿਹੜੀਆਂ ਵਿਚਲੀਆਂ ਚੀਜ਼ਾਂ ਹੁੰਦੀਆਂ ਉਹ ਬੈਂਡ ਹੋ ਜਾਂਦੀਆਂ, ਯਾਨੀ ਕਿ ਮੁੜ ਜਾਂਦੀਆਂ। ਸੋ ਮੁੜਨ ਦੇ ਨਾਲ ਇਹਨਾਂ ਪਾਈਪਾਂ ਤੋਂ ਰੰਗ ਲਹਿ ਜਾਂਦਾ, ਜਿਹਦੇ ਕਰਕੇ ਇਹਨਾਂ 'ਤੇ ਜੰਗ ਲੱਗ ਜਾਂਦਾ। ਸੋ ਆਪਾਂ ਜੰਗ ਲੱਭਣਾ। ਤੁਸੀਂ ਦੇਖੋ ਆਹ ਫਰੰਟ ਤੋਂ ਜਿਵੇਂ ਆਹ ਕਿਤੇ ਵੀ ਤੁਹਾਨੂੰ ਜੰਗ ਲੱਗਦਾ ਵੀ ਇੱਥੇ ਜੰਗ ਲੱਗਿਆ ਹੋਇਆ ਜਾਂ ਉੱਥੇ ਕੋਈ ਚਿੱਬ ਵਗੈਰਾ ਪਿਆ ਹੋਇਆ, ਤਾਂ ਤੁਸੀਂ ਉੱਥੋਂ ਅੰਦਾਜ਼ਾ ਲਾ ਸਕਦੇ ਹੋ ਵੀ ਗੱਡੀ ਦੇ ਨਾਲ ਕੋਈ ਵੱਡਾ ਐਕਸੀਡੈਂਟ ਆ ਜਿਹੜਾ ਉਹ ਹੋਇਆ ਹੋਇਆ। ਇਸ ਤੋਂ ਬਿਨਾਂ ਜਿਵੇਂ ਇੱਥੇ ਆਹ ਨਟ ਵਗੈਰਾ ਨੇ, ਇਹਨਾਂ ਨੂੰ ਤੁਸੀਂ ਧਿਆਨ ਦੇ ਨਾਲ ਦੇਖਣਾ।
ਤੇ ਇਹਨਾਂ ਤੇ ਜਿਵੇਂ ਜਦੋਂ ਆਪਾਂ ਚਾਬੀ ਲਾਉਂਦੇ ਆ ਨਾ ਨਟ ਨੂੰ, ਤਾਂ ਉੱਥੋਂ ਜਿਹੜਾ ਰੰਗ ਲਹਿ ਜਾਂਦਾ ਤੇ ਉੱਥੇ ਫਿਰ ਜੰਗ ਲੱਗ ਜਾਂਦਾ। ਸੋ ਇਹ ਚੀਜ਼ਾਂ ਤੁਸੀਂ ਨਿੱਕੀਆਂ ਨਿੱਕੀਆਂ ਨੋਟ ਕਰਨੀਆਂ। ਉਸ ਤੋਂ ਬਿਨਾਂ ਤੁਸੀਂ ਦੇਖੋ, ਜਿਵੇਂ ਬੋਨਟ ਵਗੈਰਾ ਆਪਾਂ ਦੇਖਣਾ ਵੀ ਉਹ ਤਾਂ ਨਹੀਂ ਚੇਂਜ ਕੀਤਾ ਹੋਇਆ। ਆਹ ਦੇਖੋ, ਆਹ ਗੱਡੀ ਦੇ ਨਾਲ ਦਾ ਰੰਗ ਆ ਬਿਲਕੁਲ। ਸੋ ਇਦਾਂ ਹੀ ਨਾਲ ਦਾ ਰੰਗ ਹੋਣਾ ਚਾਹੀਦਾ। ਅਗਰ ਕੋਈ ਅਲੱਗ ਦਾ ਨਟ ਲੱਗਿਆ ਹੋਇਆ ਜਾਂ ਉਹ 'ਤੇ ਜੰਗ ਲੱਗਿਆ ਹੋਇਆ, ਤਾਂ ਤੁਸੀਂ ਉੱਥੋਂ ਕਲੀਅਰ ਹੋ ਜਾਓ ਕਿ ਗੱਡੀ ਦਾ ਜਾਂ ਬੋਨਟ ਵੀ ਚੇਂਜ ਕੀਤਾ ਹੋਇਆ ਜਾਂ ਗੱਡੀ ਦੇ ਨਾਲ ਫਰੰਟ ਤੋਂ ਵੀ ਕੋਈ ਛੇੜਛਾੜ ਜਿਹੜੀ ਹੋਈ ਹੋਈ ਆ। ਆਹ ਸਾਈਡਾਂ ਚੈੱਕ ਕਰਨੀਆਂ ਤੁਸੀਂ, ਆਹ ਧਿਆਨ ਨਾਲ ਦੇਖੋ। ਆਹ ਪੇਸਟਿੰਗ ਆ ਜਿਹੜੀ ਇਹ ਕੰਪਨੀ ਦੇ ਵਿੱਚੋਂ ਹੋਈ ਹੋਈ ਆ, ਰੰਗ ਆ ਜਿਹੜਾ ਇਹਦਾ ਬਿਲਕੁਲ ਗੱਡੀ ਦੇ ਨਾਲ ਦਾ। ਸੋ ਅਗਰ ਇੱਥੇ ਜਿਹੜੀ ਪੇਸਟਿੰਗ ਆ ਉੱਬੜ ਖੱਬੜੀ ਜਿਹੀ ਹੋਈ ਹੋਈ ਆ, ਹਥੌੜਿਆਂ ਦੇ ਨਿਸ਼ਾਨ ਆ, ਜੰਗ ਲੱਗਿਆ ਹੋਇਆ, ਤਾਂ ਤੁਸੀਂ ਸਮਝ ਲਿਓ ਕਿ ਗੱਡੀ ਆ ਜਿਹੜੀ ਉਹ ਫਰੰਟ ਤੋਂ ਕਾਫੀ ਡੈਮੇਜ ਹੋਈ ਸੀ, ਡੈਮੇਜ ਹੋਣ ਤੋਂ ਬਾਅਦ ਉਹ ਬਣੀ ਹੋਈ ਗੱਡੀ ਆ। ਸੋ ਇੱਧਰ ਵੀ ਤੁਸੀਂ ਉਸੇ ਤਰ੍ਹਾਂ ਚੈੱਕ ਕਰਨਾ। ਸੋ ਆਹ ਤੁਸੀਂ ਦੇਖ ਸਕਦੇ ਹੋ, ਪੇਸਟਿੰਗ ਬਿਲਕੁਲ ਉੱਦਾਂ ਦੀ ਹੋਈ ਹੋਈ ਆ। ਇਸ ਤਰ੍ਹਾਂ ਤੁਹਾਨੂੰ ਦੋਵੇਂ ਪਾਸਿਓਂ ਕਲੀਅਰ ਹੋ ਜਾਊਗਾ ਵੀ ਗੱਡੀ ਦੀਆਂ ਦੋਵੇਂ ਸਾਈਡਾਂ ਸਹੀ ਆ। ਹੁਣ ਆਪਾਂ ਚੈੱਕ ਕਰਨਾ ਗੱਡੀ ਦਾ ਇੰਜਣ ਵੀ ਇੰਜਣ ਦੀ ਹਾਲਤ ਕਿਵੇਂ ਆ। ਇਹ ਨਾ ਹੋਵੇ ਆਪਾਂ ਗੱਡੀ ਖਰੀਦ ਲਈਏ ਤੇ ਬਾਅਦ ਦੇ ਵਿੱਚ ਆਪਾਂ ਨੂੰ ਇਹਦੇ ਉੱਤੇ ਪੈਸੇ ਲਾਉਣੇ ਪੈ ਜਾਣ। ਸੋ ਇੰਜਣ ਦੀ ਹਾਲਤ ਚੈੱਕ ਕਰਨੀ ਬਹੁਤ ਜ਼ਰੂਰੀ ਆ। ਉਹਦੇ ਲਈ ਆਪਾਂ ਕੀ ਕਰਨਾ, ਆਪਾਂ ਡਿਪ ਸਟਿੱਕ ਆਪਾਂ ਬਾਹਰ ਕੱਢ ਲੈਣੀ ਆ। ਬਾਹਰ ਕੱਢਣ ਤੋਂ ਬਾਅਦ ਆਪਾਂ ਗੱਡੀ ਕਰ ਦੇਣੀ ਆ ਸਟਾਰਟ। ਸੋ ਇੱਥੋਂ ਤੁਸੀਂ ਧਿਆਨ ਨਾਲ ਚੈੱਕ ਕਰਨਾ ਗੱਡੀ ਸਟਾਰਟ ਕਰਕੇ ਵੀ ਕਿਸੇ ਤਰ੍ਹਾਂ ਦਾ ਧੂੰਆਂ ਨਹੀਂ ਇੱਥੋਂ ਨਿਕਲਣਾ ਚਾਹੀਦਾ, ਨਾ ਇੱਥੋਂ ਤੇਲ ਬਾਹਰ ਨਿਕਲਣਾ ਚਾਹੀਦਾ। ਸੋ ਇਹ ਚੀਜ਼ਾਂ ਤੁਸੀਂ ਧਿਆਨ ਨਾਲ ਨੋਟ ਕਰਨੀਆਂ। ਇਹਨੂੰ ਹੋਰ ਬਰੀਕੀ ਨਾਲ ਚੈੱਕ ਕਰਨ ਲਈ ਤੁਸੀਂ ਇੱਕ ਨੈਪਕਿਨ ਦਾ ਪੇਪਰ ਲੈ ਲਿਓ ਜਾਂ ਵਾਈਟ ਰੰਗ ਦਾ ਕੋਈ ਕੱਪੜਾ ਲੈ ਲਿਓ, ਉਹਨੂੰ ਇੱਥੇ ਲਾ ਦਿਓ। ਸੋ ਇੱਥੇ ਥੋੜ੍ਹਾ ਟਾਈਮ ਲਾਉਣ ਤੋਂ ਬਾਅਦ ਤੁਸੀਂ ਚੈੱਕ ਕਰਿਓ ਵੀ ਨੈਪਕਿਨ ਦਾ ਪੇਪਰ ਬਿਲਕੁਲ ਸਾਫ਼ ਹੋਣਾ ਚਾਹੀਦਾ, ਇਹ 'ਤੇ ਕੋਈ ਵੀ ਛਿੱਟੇ ਨਹੀਂ ਹੋਣੇ ਚਾਹੀਦੇ। ਸੋ ਅਗਰ ਇਹ 'ਤੇ ਕੋਈ ਤੇਲ ਦੇ ਕਾਫੀ ਸਾਰੇ ਤੁਹਾਨੂੰ ਛਿੱਟੇ ਮਿਲਦੇ ਆ, ਤਾਂ ਇਹਦਾ ਮਤਲਬ ਹੈ ਕਿ ਗੱਡੀ ਆ ਜਿਹੜੀ ਉਹ ਇੰਜਣ ਦਾ ਕੰਮ ਭਾਲਦੀ ਆ, ਇੰਜਣ 'ਤੇ ਤੁਹਾਡੇ ਪੈਸੇ ਲੱਗਣਗੇ। ਉੱਦਾਂ ਦੀ ਗੱਡੀ ਤੁਸੀਂ ਬਿਲਕੁਲ ਨਹੀਂ ਖਰੀਦਣੀ। ਇਸ ਤੋਂ ਬਾਅਦ ਤੁਸੀਂ ਗੱਡੀ ਦਾ ਕੂਲੈਂਟ ਚੈੱਕ ਕਰਨਾ ਖੋਲ੍ਹ ਕੇ। ਇਹ ਤੁਸੀਂ ਖੋਲ੍ਹ ਲੈਣਾ ਪਹਿਲਾਂ। ਖੋਲ੍ਹ ਕੇ ਤੁਸੀਂ ਧਿਆਨ ਨਾਲ ਦੇਖਣਾ ਵੀ ਇਹਦੇ ਵਿੱਚ ਕਿਸੇ ਤਰ੍ਹਾਂ ਦਾ ਤੇਲ ਨਹੀਂ ਆਉਣਾ ਚਾਹੀਦਾ ਅਤੇ ਕੂਲੈਂਟ ਦੇ ਵਿੱਚ ਕਿਸੇ ਤਰ੍ਹਾਂ ਦਾ ਤੇਲ ਮਿਕਸ ਵੀ ਨਹੀਂ ਹੋਣਾ ਚਾਹੀਦਾ। ਸੋ ਅਗਰ ਇਸ ਤਰ੍ਹਾਂ ਦਾ ਕੋਈ ਵੀ ਚੀਜ਼ ਹੁੰਦੀ ਆ, ਤਾਂ ਸਮਝ ਲਓ ਕਿ ਗੱਡੀ ਦੇ ਇੰਜਣ ਦਾ ਕੰਮ ਹੋਣ ਵਾਲਾ। ਇੱਕ ਜਿਹੜਾ ਹੋਰ ਸਕੈਮ ਬਹੁਤ ਜ਼ਿਆਦਾ ਚੱਲਦਾ, ਉਹ ਹੈਗਾ ਆਹ ਟਾਇਰਾਂ ਦੇ ਨਾਲ ਕੀਤਾ ਜਾਣ ਵਾਲਾ ਸਕੈਮ। ਜਿਵੇਂ ਜਮਾਂ ਗੰਜੇ ਟਾਇਰ ਹੁੰਦੇ ਆ, ਉਹਨਾਂ 'ਤੇ ਗੁੱਡੀਆਂ ਬਣਾ ਕੇ ਹੈ ਨਾ ਗੱਡੀਆਂ 'ਤੇ ਚਾੜ੍ਹ ਕੇ ਉਹਨਾਂ ਨੂੰ ਉਵੇਂ ਜਿਹੜਾ ਵੇਚ ਦਿੱਤਾ ਜਾਂਦਾ। ਸੋ ਉਹ ਤੁਸੀਂ ਚੈੱਕ ਕਰਨ ਲਈ ਤੁਸੀਂ ਆਹ ਦੇਖੋ ਧਿਆਨ ਦੇ ਨਾਲ, ਆਹ ਗੁੱਡੀ ਦੇ ਅੰਦਰ ਇੰਡੀਕੇਟਰ ਹੁੰਦਾ, ਇਹਨੂੰ ਆਪਾਂ ਇੰਡੀਕੇਟਰ ਕਹਿ ਦਿੰਦੇ ਹਾਂ, ਰਬੜ ਜਿਹੀ ਹੁੰਦੀ ਆ ਅੰਦਰ ਜਮਾਂ ਛੋਟੀ ਜਿਹੀ। ਸੋ ਇਹਤੋਂ ਆਪਾਂ ਨੂੰ ਪਤਾ ਲੱਗਦਾ ਵੀ ਆਪਾਂ ਟਾਇਰ ਜਿਹੜਾ ਕਦੋਂ ਚੇਂਜ ਕਰਨਾ। ਸੋ ਇਹ ਚੀਜ਼ ਤੁਸੀਂ ਚੈੱਕ ਕਰਨੀ ਆ ਵੀ ਇਹ ਚੀਜ਼ ਹੋਣੀ ਚਾਹੀਦੀ ਆ, ਕਿਉਂਕਿ ਜਿਹੜਾ ਉੱਦਾਂ ਦਾ ਟਾਇਰ ਹੋਊਗਾ ਜਿਹਦੇ ਗੁੱਡੀਆਂ ਬਣਾਈਆਂ ਹੋਣਗੀਆਂ ਆਰਟੀਫਿਸ਼ੀਅਲ, ਉਹਦੇ ਵਿੱਚ ਇਹ ਚੀਜ਼ ਨਹੀਂ ਹੁੰਦੀ। ਇਹਨੂੰ ਆਪਾਂ ਗਰੂਵਜ਼ ਕਹਿ ਦਿੰਦੇ ਆ, ਜਿਹੜੀ ਆਹ ਲਾਈਨ ਹੁੰਦੀ ਹੈ ਜਿਵੇਂ ਆਹ ਗੁੱਡੀ ਨੂੰ। ਸੋ ਇਹ ਗਰੂਵਜ਼ ਦੇ ਵਿੱਚ ਆਹ ਚੀਜ਼ ਇੰਡੀਕੇਟਰ ਹੋਣਾ ਬਹੁਤ ਜ਼ਰੂਰੀ ਆ। ਸੋ ਉਹਦੇ ਨਾਲ ਤੁਹਾਨੂੰ ਕਲੀਅਰ ਹੋ ਜਾਊਗਾ ਵੀ ਤੁਹਾਡਾ ਜਿਹੜਾ ਟਾਇਰ ਆ ਉਹ ਬਿਲਕੁਲ ਓਰੀਜਨਲ ਆ। ਉਸ ਤੋਂ ਬਾਅਦ ਤੁਸੀਂ ਚੈੱਕ ਕਰਨੀ ਆ ਗੱਡੀ ਦੀ ਛੱਤ ਵੀ ਗੱਡੀ ਰੋਲ ਓਵਰ ਤਾਂ ਨਹੀਂ ਹੋਈ, ਮਤਲਬ ਕਿ ਗੱਡੀ ਪਲਟੀ ਤਾਂ ਨਹੀਂ ਹੋਈ। ਉਹ ਚੈੱਕ ਕਰਨ ਲਈ ਤੁਸੀਂ ਚੈੱਕ ਕਰਨੀਆਂ ਆਹ ਰਬੜਾਂ। ਇਹਨੂੰ ਤੁਸੀਂ ਚੰਗੀ ਤਰ੍ਹਾਂ ਲਾਹ ਲੈਣਾ ਇੱਥੋਂ।
ਆਹ ਦੇਖੋ, ਆਹ ਲਾਹ ਕੇ ਨਾ ਆਹ ਚੀਜ਼ਾਂ ਤੁਸੀਂ ਦੇਖਣੀਆਂ, ਬਿੰਦੀਆਂ ਜਿਹੀਆਂ ਜਿਹੜੀਆਂ, ਇਹ ਰੋਬੋਟਿਕ ਪੰਚ ਹੋਲ ਆ। ਇਹ ਸਿਰਫ ਰੋਬੋਟ ਦੇ ਦੁਆਰਾ ਬਣਾਇਆ ਜਾਂਦਾ, ਇਹ ਉੱਦਾਂ ਕੋਈ ਵੀ ਨਹੀਂ ਲਾ ਸਕਦਾ। ਸੋ ਇੱਥੇ ਤੁਸੀਂ ਚੈੱਕ ਕਰਨਾ ਵੀ ਕਿਤੇ ਜੰਗ ਦਾ ਨਿਸ਼ਾਨ ਤਾਂ ਨਹੀਂ, ਕਿਤੇ ਹਥੌੜੇ ਦਾ ਨਿਸ਼ਾਨ ਤਾਂ ਨਹੀਂ, ਜਾਂ ਕਿਸੇ ਤਰ੍ਹਾਂ ਦੀ ਇੱਥੇ ਵੈਲਡਿੰਗ ਤਾਂ ਨਹੀਂ ਕੀਤੀ ਹੋਈ। ਸੋ ਇਹ ਚੀਜ਼ ਨਾਲ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਜੇ ਤਾਂ ਇਹ ਬਿਲਕੁਲ ਕਲੀਅਰ ਆ ਤਾਂ ਗੱਡੀ ਤੁਹਾਡੀ ਰੋਲ ਓਵਰ ਜਾਂ ਪਲਟੀ ਨਹੀਂ ਹੋਈ, ਪਰ ਜੇ ਇੱਥੇ ਕੋਈ ਵੈਲਡਿੰਗ ਦਾ ਨਿਸ਼ਾਨ ਆ ਜਾਂ ਜੰਗ ਲੱਗੀ ਹੋਈ ਆ ਜਾਂ ਇੱਥੇ ਕੋਈ ਹਥੌੜਿਆਂ ਦੇ ਨਿਸ਼ਾਨ ਆ, ਤਾਂ ਸਮਝ ਲਿਓ ਕਿ ਤੁਹਾਡੀ ਗੱਡੀ ਰੋਲ ਓਵਰ ਹੋਈ ਹੋਈ ਆ, ਯਾਨੀ ਕਿ ਪਲਟੀ ਹੋਈ ਆ। ਹੁਣ ਆਪਾਂ ਚੈੱਕ ਕਰਨਾ ਵੀ ਗੱਡੀ ਪਿੱਛੋਂ ਤਾਂ ਨਹੀਂ ਵੱਜੀ ਹੋਈ। ਉਹ ਚੈੱਕ ਕਰਨ ਲਈ ਤੁਸੀਂ ਡਿੱਗੀ ਖੋਲ੍ਹਣੀ ਆ। ਡਿੱਗੀ ਖੋਲ੍ਹਣ ਤੋਂ ਬਾਅਦ ਤੁਸੀਂ ਆਹ ਜਿਹੜੀ ਆਪਣੇ ਜਿੱਥੇ ਟਾਇਰ ਪਿਆ ਹੁੰਦਾ ਉਹ ਜਗ੍ਹਾ ਚੰਗੀ ਤਰ੍ਹਾਂ ਦੇਖਣੀ ਆ। ਸੋ ਉਹ ਬਿਲਕੁਲ ਸਾਫ਼ ਹੋਣੀ ਚਾਹੀਦੀ ਆ। ਤੇ ਆਹ ਤੁਸੀਂ ਗੋਲਾਈ ਚੈੱਕ ਕਰਨੀ ਆ ਟਾਇਰ ਬਾਹਰ ਕੱਢ ਕੇ, ਤੇ ਅਗਰ ਇੱਥੇ ਕੋਈ ਹਥੌੜਿਆਂ ਦੇ ਨਿਸ਼ਾਨ ਆ ਜਾਂ ਜੰਗ ਲੱਗਿਆ ਹੋਇਆ ਤਾਂ ਸਮਝ ਲਿਓ ਕਿ ਗੱਡੀ ਆ ਜਿਹੜੀ ਉਹ ਪਿੱਛੋਂ ਵੀ ਵੱਜੀ ਹੋਈ ਆ, ਗੱਡੀ ਦਾ ਪਿੱਛੋਂ ਵੀ ਐਕਸੀਡੈਂਟ ਜਿਹੜਾ ਹੋਇਆ ਹੋਇਆ। ਹੁਣ ਤੁਹਾਨੂੰ ਦੱਸਦੇ ਆ ਉਹ ਚੀਜ਼ ਬਾਰੇ ਜਿਹੜਾ ਸਭ ਤੋਂ ਵੱਡਾ ਅੱਜ ਕੱਲ੍ਹ ਸਕੈਮ ਬਣਿਆ ਹੋਇਆ ਗੱਡੀਆਂ ਦੇ ਵਿੱਚ ਵੀ ਮੀਟਰ ਬੈਕ ਕਰ ਦਿੰਦੇ ਆ ਤੇ ਆਪਾਂ ਨੂੰ ਪਤਾ ਹੀ ਨਹੀਂ ਲੱਗਦਾ ਵੀ ਗੱਡੀ ਜਿਹੜੀ ਆ ਉਹ ਓਰੀਜਨਲ ਦੇ ਵਿੱਚ ਚੱਲੀ ਕਿੰਨੀ ਹੋਈ ਆ। ਸੋ ਅਸਲ ਦੇ ਵਿੱਚ ਗੱਡੀ ਕਿੰਨੀ ਚੱਲੀ ਹੋਈ ਆ, ਉਹ ਚੀਜ਼ਾਂ ਕਲੀਅਰ ਕਰਨ ਲਈ ਤੁਹਾਨੂੰ ਨਿੱਕੀਆਂ ਨਿੱਕੀਆਂ ਚੀਜ਼ਾਂ ਦੇਖਣੀਆਂ ਪੈਣੀਆਂ, ਜਿਨ੍ਹਾਂ ਤੋਂ ਤੁਹਾਨੂੰ ਕਾਫੀ ਹੱਦ ਤੱਕ ਕਲੀਅਰ ਹੋ ਜਾਊਗਾ ਕਿ ਗੱਡੀ ਦਾ ਜਿੰਨਾ ਮੀਟਰ ਸ਼ੋਅ ਕਰਦਾ ਇਹ ਵਾਕਈ ਉਨੀ ਚੱਲੀ ਹੋਈ ਆ ਜਾਂ ਇਸ ਤੋਂ ਵੀ ਵੱਧ ਚੱਲੀ ਹੋਈ ਆ। ਉਹਦੇ ਲਈ ਤੁਸੀਂ ਸਭ ਤੋਂ ਪਹਿਲਾਂ ਬ੍ਰੇਕ ਪੈਡਲ ਦੇਖਣੇ ਆ। ਸੋ ਆਹ ਤੁਸੀਂ ਧਿਆਨ ਨਾਲ ਦੇਖ ਲਓ, ਇਹ 60-65 ਹਜ਼ਾਰ ਹੁਣ ਕਿਲੋਮੀਟਰ ਜਿਹੜੀ ਚੱਲ ਚੁੱਕੀ ਆ ਗੱਡੀ। ਸੋ ਜੇ ਗੱਡੀ ਦੇ ਬ੍ਰੇਕ ਪੈਡਲ ਜ਼ਿਆਦਾ ਘਸੇ ਹੋਏ ਆ, ਗੱਡੀ ਆ ਜਿਹੜੀ ਉਹ 30-35 ਹਜ਼ਾਰ ਜਿਹੜੀ ਸ਼ੋਅ ਕਰ ਰਹੀ ਆ ਵੀ ਚੱਲੀ ਹੋਈ ਆ, ਤਾਂ ਉੱਥੋਂ ਤੁਸੀਂ ਅੰਦਾਜ਼ਾ ਲਾ ਲਿਓ ਕਿ ਗੱਡੀ ਦੇ ਮੀਟਰ ਦੇ ਨਾਲ ਛੇੜਛਾੜ ਉਹ ਕੀਤੀ ਹੋਈ ਆ। ਉਸ ਤੋਂ ਬਾਅਦ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਹੈਂਡ ਬ੍ਰੇਕਸ ਤੋਂ। ਸੋ ਆਹ ਤੁਸੀਂ ਦੇਖ ਸਕਦੇ ਹੋ, ਹੁਣ ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਇਹ 65,000 ਕਿਲੋਮੀਟਰ ਗੱਡੀ ਚੱਲੀ ਹੋਈ ਆ। ਸੋ ਜਦੋਂ ਆਪਾਂ ਇਹਦੇ ਹੈਂਡ ਬ੍ਰੇਕ ਲਾਉਂਦੇ ਆ, ਇੱਥੇ ਕੁ ਤੱਕ ਉਹ ਲੱਗ ਜਾਂਦੇ ਆ, ਯਾਨੀ ਕਿ ਨਾਰਮਲ ਆ। ਜਿਹੜੇ ਬ੍ਰੇਕ ਪੈਡ ਹੁੰਦੇ ਆ ਉਹ ਤਕਰੀਬਨ 1 ਲੱਖ ਕਿਲੋਮੀਟਰ ਤੱਕ ਚੱਲ ਜਾਂਦੇ ਆ। ਸੋ ਅਗਰ ਤਾਂ ਇਹ ਇੱਥੇ ਕੁ ਤੱਕ, ਜਿਵੇਂ ਹੁਣ 60-65 ਹਜ਼ਾਰ ਇਹ ਚੱਲੀ ਹੋਈ ਹੈ, ਇੱਥੇ ਕੁ ਤੱਕ ਲੱਗਦੇ ਆ ਤਾਂ ਨਾਰਮਲ ਆ। ਅਗਰ ਇਹ ਇੱਦੋਂ ਵੀ ਪਿੱਛੇ ਜਾ ਕੇ ਲੱਗਦੇ ਆ, ਮੰਨ ਲਓ ਕਿ ਇੱਥੇ ਜਾ ਕੇ ਲੱਗਦੇ ਆ, ਤਾਂ ਇਹਦਾ ਮਤਲਬ ਗੱਡੀ ਆ ਜਿਹੜੀ ਉਹ ਜ਼ਿਆਦਾ ਚੱਲੀ ਹੋਈ ਆ। ਅਗਰ ਉਹ ਘੱਟ, ਯਾਨੀ ਕਿ 50,000 ਕਿਲੋਮੀਟਰ ਦੱਸਦੇ ਆ ਵੀ 50,000 ਕਿਲੋਮੀਟਰ ਚੱਲੀ ਆ, ਪਰ ਇਹ ਪਿੱਛੇ ਜਾ ਕੇ ਰੁਕਦਾ, ਤਾਂ ਇਹਦਾ ਮਤਲਬ ਗੱਡੀ ਦਾ ਜਿਹੜਾ ਮੀਟਰ ਆ ਉਹ ਬੈਕ ਕੀਤਾ ਹੋਇਆ। ਉਸ ਤੋਂ ਬਾਅਦ ਤੁਸੀਂ ਜਿਹੜਾ ਦੇਖਣਾ ਗੱਡੀ ਦਾ ਸਟੀਅਰਿੰਗ। ਸੋ ਜਿਹੜੀ ਵੀ ਗੱਡੀ ਜ਼ਿਆਦਾ ਚੱਲੀ ਹੋਊਗੀ, ਸੋ ਉਹਦਾ ਤੁਸੀਂ ਧਿਆਨ ਨਾਲ ਸਟੀਅਰਿੰਗ ਦੇਖਿਓ, ਉਹ ਤਾਂ ਜਿਵੇਂ ਆਪਾਂ ਕਹਿੰਦੇ ਨੇ ਘਾਸਾ ਜਿਹਾ ਪੈ ਜਾਂਦਾ ਹੁੰਦਾ, ਸੋ ਉਹ ਚੀਜ਼ ਉਹ 'ਤੇ ਹੋਈ ਹੋਊਗੀ। ਸੋ ਇਹ ਨਿੱਕੀਆਂ ਨਿੱਕੀਆਂ ਚੀਜ਼ਾਂ ਜਿਨ੍ਹਾਂ ਤੋਂ ਆਪਾਂ ਕਲੀਅਰ ਕਰ ਸਕਦੇ ਹਾਂ ਵੀ ਗੱਡੀ ਦਾ ਜਿਹੜਾ ਮੀਟਰ ਆ ਉਹ ਬੈਕ ਤਾਂ ਨਹੀਂ ਕੀਤਾ ਹੋਇਆ। ਉਸ ਤੋਂ ਬਿਨਾਂ ਆਪਾਂ ਗੱਡੀ ਦੇ ਟਾਇਰਾਂ ਤੋਂ ਵੀ ਅੰਦਾਜ਼ਾ ਲਾ ਸਕਦੇ ਹਾਂ। ਜਿਵੇਂ ਕਈ ਵਾਰੀ ਗੱਡੀ ਦੇ ਨਾਲ ਦੇ ਟਾਇਰ ਹੁੰਦੇ ਆ, ਹਨਾ, ਤਾਂ ਉਸ ਸਿਚੁਏਸ਼ਨ ਦੇ ਵਿੱਚ ਆਪਾਂ ਗੱਡੀ ਦੇ ਜਿਹੜੇ ਟਾਇਰ ਆ ਮੈਨੂਫੈਕਚਰ ਕਦੋਂ ਹੋਏ ਆ ਉਹ ਡੇਟ ਚੈੱਕ ਕਰਨੀ ਆ, ਗੱਡੀ ਦੀ ਮੈਨੂਫੈਕਚਰਿੰਗ ਡੇਟ ਚੈੱਕ ਕਰਨੀ ਆ। ਸੋ ਜੇ ਦੋਵੇਂ ਆਪਸ ਵਿੱਚ ਮਿਲਦੀਆਂ ਤਾਂ ਇੱਥੋਂ ਫਿਰ ਕਲੀਅਰ ਹੋ ਜਾਊਗਾ ਕਿ ਟਾਇਰ ਆ ਉਹ ਗੱਡੀ ਦੇ ਨਾਲ ਦੇ ਆ। ਸੋ ਟਾਇਰਾਂ ਦੀ ਹਾਲਤ ਤੋਂ ਤੁਸੀਂ ਫਿਰ ਅੰਦਾਜ਼ਾ ਲਾ ਸਕਦੇ ਹੋ ਵੀ ਗੱਡੀ ਜਿਹੜੀ ਉਹ ਵਾਕਈ ਓਰੀਜਨਲ ਚੱਲੀ ਹੋਈ ਆ, ਕਿਉਂਕਿ ਜਿਹੜੇ ਟਾਇਰ ਆ ਉਹ ਨਾਰਮਲੀ 40 ਤੋਂ ਲੈ ਕੇ 50,000 ਕਿਲੋਮੀਟਰ ਤੱਕ ਜਿਹੜੇ ਚੱਲਦੇ ਆ। ਸੋ ਉੱਥੋਂ ਤੁਹਾਨੂੰ ਕਲੀਅਰ ਹੋ ਜਾਊਗਾ ਵੀ ਗੱਡੀ ਦਾ ਜਿਹੜਾ ਮੀਟਰ ਆ ਉਹਦੇ ਨਾਲ ਕੋਈ ਛੇੜਛਾੜ ਤਾਂ ਨਹੀਂ ਹੋਈ ਹੋਈ। ਉਸ ਤੋਂ ਬਾਅਦ ਅਗਲੀ ਵਾਰੀ ਆਉਂਦੀ ਆ ਸਟੀਅਰਿੰਗ ਦੀ। ਸੋ ਇਹ ਤੁਸੀਂ ਕਿਵੇਂ ਚੈੱਕ ਕਰਨਾ ਕਿ ਪੱਧਰ ਦੀ ਜਗ੍ਹਾ ਤੇ ਤੁਸੀਂ ਗੱਡੀ ਖੜ੍ਹਾ ਲੈਣੀ ਆ, ਉੱਥੇ ਜਾ ਕੇ ਤੁਸੀਂ ਦੋਵੇਂ ਪਾਸੇ ਗੱਡੀ ਦੇ ਟਾਇਰਾਂ ਨੂੰ ਕੱਟ ਕੇ ਦੇਖੋ, ਕਿਸੇ ਤਰ੍ਹਾਂ ਦੀ ਇਹਦੇ ਵਿੱਚੋਂ ਵਾਈਬ੍ਰੇਸ਼ਨ ਨਹੀਂ ਆਉਣੀ ਚਾਹੀਦੀ, ਕਿਸੇ ਤਰ੍ਹਾਂ ਦੀ ਇਹ ਆਵਾਜ਼ ਨਹੀਂ ਕਰਨਾ ਚਾਹੀਦਾ। ਸੋ ਇਹਨਾਂ ਦੋਨਾਂ ਚੀਜ਼ਾਂ ਦੇ ਵਿੱਚੋਂ ਕੋਈ ਇੱਕ ਵੀ ਚੀਜ਼ ਹੁੰਦੀ ਆ ਤਾਂ ਤੁਸੀਂ ਉਹ ਗੱਡੀ ਨਾ ਖਰੀਦਿਓ। ਉਸ ਤੋਂ ਬਿਨਾਂ ਤੁਸੀਂ ਗੱਡੀ ਦਾ ਏਸੀ ਚੰਗੀ ਤਰ੍ਹਾਂ ਚੈੱਕ ਕਰ ਲਿਓ, ਕਿਉਂਕਿ ਕਈ ਵਾਰੀ ਆਪਾਂ ਇਹ ਨਿੱਕੀਆਂ ਨਿੱਕੀਆਂ ਚੀਜ਼ਾਂ ਦੇਖਦੇ ਨਹੀਂ, ਪਰ ਖਰਚਾ ਇਹਨਾਂ 'ਤੇ ਵੱਡਾ ਹੋ ਜਾਂਦਾ। ਸੋ ਗੱਡੀ ਦਾ ਏਸੀ ਚੰਗੀ ਤਰ੍ਹਾਂ ਚੈੱਕ ਕਰ ਲਿਓ, ਗੱਡੀ ਦੀ ਜਿਹੜੀ ਹੀਟ ਆ ਉਹ ਚੰਗੀ ਤਰ੍ਹਾਂ ਚੈੱਕ ਕਰ ਲਿਓ ਚਲਾ ਕੇ। ਸੋ ਇਹ ਚੀਜ਼ਾਂ ਤੁਸੀਂ ਧਿਆਨ ਨਾਲ ਦੇਖਿਓ। ਇਸ ਤੋਂ ਬਿਨਾਂ ਤੁਸੀਂ ਚੈੱਕ ਕਰਨੀ ਹੈ ਗੱਡੀ ਦੀ ਸਸਪੈਂਸ਼ਨ। ਆਹ ਦੇਖੋ ਤੁਸੀਂ ਧਿਆਨ ਦੇ ਨਾਲ, ਇੱਥੋਂ ਕਿਸੇ ਤਰ੍ਹਾਂ ਦੀ ਲੀਕੇਜ ਨਹੀਂ ਹੋਣੀ ਚਾਹੀਦੀ ਦੋਵੇਂ ਪਾਸਿਓਂ। ਇਹ ਤੁਸੀਂ ਚੰਗੀ ਤਰ੍ਹਾਂ ਚੀਜ਼ ਚੈੱਕ ਕਰਨੀ ਆ। ਸੋ ਅਗਰ ਇੱਥੇ ਕਿਸੇ ਤਰ੍ਹਾਂ ਦੀ ਲੀਕੇਜ ਹੁੰਦੀ ਆ ਤਾਂ ਸਮਝ ਲਓ ਉੱਥੇ ਸਸਪੈਂਸ਼ਨ ਦਾ ਖਰਚਾ ਤੁਹਾਨੂੰ ਖੜ੍ਹਾ ਹੋ ਸਕਦਾ। ਸੋ ਉਸ ਤਰ੍ਹਾਂ ਦੀ ਗੱਡੀ ਵੀ ਤੁਸੀਂ ਬਿਲਕੁਲ ਨਹੀਂ ਖਰੀਦਣੀ। ਇਸ ਤੋਂ ਬਿਨਾਂ ਤੁਸੀਂ ਗੱਡੀ ਦੇ ਵਿੱਚ ਲੀਕਿੰਗ ਵਗੈਰਾ ਵੀ ਚੰਗੀ ਤਰ੍ਹਾਂ ਚੈੱਕ ਕਰਨੀ ਆ ਧਿਆਨ ਦੇ ਨਾਲ, ਤੇ ਜਦੋਂ ਗੱਡੀ ਸਟਾਰਟ ਹੋਊਗੀ ਤੁਸੀਂ ਉਹਦੀ ਇੰਜਣ ਦੀ ਆਵਾਜ਼ ਨੂੰ ਵੀ ਚੰਗੀ ਤਰ੍ਹਾਂ ਧਿਆਨ ਨਾਲ ਸੁਣਨਾ ਵੀ ਕਿਸੇ ਤਰ੍ਹਾਂ ਦੀ ਕੋਈ ਅਟਪਟੀ ਆਵਾਜ਼ ਤਾਂ ਨਹੀਂ ਆ ਰਹੀ। ਇਸ ਤੋਂ ਬਿਨਾਂ ਤੁਸੀਂ ਰੇਸ ਦੇ ਕੇ ਦੇਖਿਓ, ਬੈਕ ਸਾਈਡ ਜਾ ਕੇ ਦੇਖਿਓ ਵੀ ਗੱਡੀ ਦਾ ਧੂੰਆਂ ਕਿਸ ਤਰ੍ਹਾਂ ਦਾ। ਜੇਕਰ ਗੱਡੀ ਡੀਜ਼ਲ ਆ ਤੇ ਕਾਲਾ ਧੂੰਆਂ ਮਾਰਦੀ ਆ ਤਾਂ ਉਹ ਗੱਡੀ ਵੀ ਤੁਸੀਂ ਬਿਲਕੁਲ ਨਹੀਂ ਲੈਣੀ, ਕਿਉਂਕਿ ਉਹਦੇ ਵੀ ਇੰਜਣ 'ਤੇ ਪੈਸੇ ਲੱਗਣਗੇ। ਤੇ ਜੇਕਰ ਗੱਡੀ ਪੈਟਰੋਲ ਆ ਤੇ ਚਿੱਟਾ ਧੂੰਆਂ ਮਾਰਦੀ ਆ, ਉਹ ਗੱਡੀ ਵੀ ਤੁਸੀਂ ਨਹੀਂ ਖਰੀਦਣੀ, ਕਿਉਂਕਿ ਉਹਦੇ ਵੀ ਇੰਜਣ ਦਾ ਕੰਮ ਹੋਊਗਾ।
ਸੋ ਦੋਸਤੋ, ਕਿਵੇਂ ਲੱਗੀ ਜਾਣਕਾਰੀ ਕਮੈਂਟ ਕਰਕੇ ਦੱਸਿਓ ਤੇ ਇਦਾਂ ਦੀਆਂ ਇਨਫੋਰਮੇਟਿਵ ਵੀਡੀਓ ਦੇਖਣ ਲਈ ਆਪਣਾ ਪੇਜ COUNTRYSIDE YOUTUBER ਜਰੂਰ ਫੋਲੋ ਕਰ ਲਿਓ।